12 ਫਰਵਰੀ 9 ਵਜੇ ਦਾ ਸਮਾਂ, ਬਿਆਸ ਤੋਂ ਰਵਾਨਾ ਹੋਏ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਕ ਟਰੈਕਟਰ ਦੇ ਨਾਲ ਦੋ ਦੋ ਟਰਾਲੀਆਂ ਆਪਣੀਆਂ ਮੰਗਾਂ ਮਨਾਉਣ ਵਾਸਤੇ Delhi ਕੂਚ ਕਰ ਰਹੇ ਨੇ। ਤੇ ਲਿਵਿੰਗ ਇੰਡੀਆ ਵੀ ਗਰਾਊਂਡ ਜ਼ੀਰੋ ਦੇ ਉੱਪਰ ਉਤਰ ਚੁੱਕੀ ਆ ਕਿ ਜੋ ਆਪਣੀ ਗੱਡੀ ਦੇ ਵਿੱਚੋਂ ਪਲ ਪਲ ਦੀਆਂ ਤਸਵੀਰਾਂ ਲੋਕਾਂ ਦੇ ਨਾਲ ਸਾਂਝੀਆਂ ਕਰਾਂਗੇ, ਕਿਸਾਨਾਂ ਨਾਲ ਸਾਂਝੀਆਂ ਕਰਾਂਗੇ, ਕਿਸਾਨਾਂ ਦੇ ਵਿਚਾਰ ਲਵਾਂਗੇ ਕਿ ਕਿਸਾਨਾਂ ਦੀਆਂ ਕੀ ਕੀ ਮੰਗਾਂ ਹੈਗੀਆਂ, ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਜੋ ਕੇਂਦਰ ਨੇ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਸੀ, ਕੇਂਦਰ ਸਰਕਾਰ ਉਹਨਾਂ ਤੋਂ ਭੱਜਦੀ ਨਜ਼ਰ ਆ ਰਹੀ ਆ। ਤੇ ਹੁਣ Delhi ਨੂੰ ਮਨਾਉਣ ਵਾਸਤੇ ਕਿਸਾਨ ਹੁਣ ਰਵਾਨਾ ਹੋ ਚੁੱਕੇ ਨੇ। ਕੈਮਰਾ ਪਰਸਨ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ। ਦੇਖ ਸਕਦੇ ਹੋ ਕੜਾਕੇ ਦੀ ਠੰਡ ਪੈ ਰਹੀ ਆ, ਧੁੰਦ ਪੈ ਰਹੀ ਆ, ਪਰ ਉਸ ਦੇ ਬਾਵਜੂਦ ਵੀ ਟਰਾਲੀਆਂ ਦੇ ਉੱਪਰ ਤਰਪਾਲਾਂ ਪੈ ਚੁੱਕੀਆਂ ਨੇ, ਝੰਡੇ ਲੱਗ ਚੁੱਕੇ ਨੇ ਤੇ Delhi ਵੱਲ ਕੂਚ ਕੀਤੀ ਜਾ ਰਹੀ ਆ। ਡਰਮ ਦੇ ਵਿੱਚ ਐਕਸਟਰਾ ਤੇਲ ਰੱਖ ਲਿਆ, ਕਿਉਂਕਿ ਕੇਂਦਰ ਸਰਕਾਰ ਦੀ ਜਿਹੜੀ ਨੀਤੀ ਆ ਉਹ ਕਿਸਾਨਾਂ ਪ੍ਰਤੀ ਜਾਂ ਪੰਜਾਬੀਆਂ ਪ੍ਰਤੀ ਸਹੀ ਨਹੀਂ ਹੈਗੀ। ਇਹ ਵੀ ਐਲਾਨ ਕਰ ਦਿੱਤਾ ਗਿਆ ਵਾ ਕਿ ਜਿੱਥੇ ਵੀ ਕਿਸਾਨਾਂ ਦੇ ਟਰੈਕਟਰ ਪੰਪਾਂ ਤੇ ਲੱਗਣਗੇ, ਕਿਸੇ ਨੂੰ ਤੇਲ ਨਹੀਂ ਪਾਇਆ ਜਾਵੇਗਾ, ਇਹ ਕੇਂਦਰ ਸਰਕਾਰ ਕਹਿ ਰਹੀ ਆ। ਪਰ ਉੱਥੇ ਹੀ ਕਿਸਾਨ ਐਡਵਾਂਸ ਜਾ ਰਹੇ ਨੇ, ਉਹਨਾਂ ਦੇ ਵੱਲੋਂ ਕੈਨਾਂ ਦੇ ਵਿੱਚ ਤੇਲ ਰੱਖ ਲਿਆ ਗਿਆ, 6-6 ਮਹੀਨੇ ਦਾ ਰਾਸ਼ਨ ਰੱਖ ਲਿਆ ਗਿਆ, ਬਿਸਤਰੇ, ਗੱਦੇ, ਸਭ ਕੁਝ ਕਿ ਜੋ ਉੱਥੇ ਉਹਨਾਂ ਨੂੰ ਲੋੜ ਪੈਣੀ ਆ। ਪਰ ਹੁਣ ਕਿਸਾਨ Delhi ਕੂਚ ਕਰਨਗੇ। ਉੱਥੇ ਜਿੱਥੇ ਕਿਸਾਨਾਂ ਦੇ ਵੱਲੋਂ ਤਿਆਰੀ ਕੀਤੀ ਗਈ ਆ Delhi ਕੂਚ ਕਰਨ ਦੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ Punjab ਦੇ ਵਿੱਚੋਂ ਵੱਖਰੀ ਵੱਖਰਾ ਜਗ੍ਹਾ ਦੇ ਵਿੱਚੋਂ ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਟਰੈਕਟਰ, ਟਰਾਲੀਆਂ, ਗੱਡੀਆਂ ਸਮੇਤ Delhi ਕੂਚ ਕਰਨਗੇ। ਇਹਨਾਂ ਨੂੰ ਕਿਸਾਨਾਂ ਨੂੰ ਰੋਕਣ ਵਾਸਤੇ ਸਰਕਾਰ ਵੱਖਰੇ ਵੱਖਰੇ ਤਰੀਕੇ ਲੱਭ ਰਹੀ ਆ, ਬੈਰੀਕੇਡ ਬੰਦ ਕੀਤੀ ਜਾ ਰਹੀ ਹੈ। ਹੁਣ ਸੂਤਰਾਂ ਤੋਂ ਇਹ ਪਤਾ ਲੱਗ ਚੁੱਕਾ ਕਿ 5 ਜ਼ਿਲ੍ਹਿਆਂ ਦੇ ਵਿੱਚ, 5 ਕਸਬਿਆਂ ਦੇ ਵਿੱਚ ਬੈਰੀਕੇਡ ਕੀਤੀ ਗਈ ਆ, ਕਿੱਲ ਜਿਹੜਾ ਕਿ ਤਾਰ ਜਿਹੜੀ ਕਿੱਲਾਂ ਵਾਲੀ ਆ ਉਹ ਵਿਛਾ ਦਿੱਤੀ ਗਈ ਆ ਕਿ ਟਰੈਕਟਰ ਟਰਾਲੀਆਂ ਜਿਹੜੀਆਂ ਪੈਂਚਰ ਕਰ ਸਕਣਗੇ, ਕਿਸਾਨ ਅੱਗੇ ਨਾ ਵਧ ਸਕਣ। ਪਰ ਕਿਸਾਨ ਹੁਣ ਵਧ ਚੁੱਕੇ ਨੇ। ਆ ਦੇਖ ਸਕਦੇ ਹੋ ਇੱਕ ਟਰਾਲੀ ਦੇ ਵਿੱਚ 25 ਤੋਂ 20 ਕਿਸਾਨ ਬੈਠੇ ਹੋਏ ਨੇ ਜੋ ਵਿਚਾਰ ਕਰ ਰਹੇ ਨੇ ਕਿ Delhi ਨੂੰ ਕਿੱਦਾਂ ਝੁਕਾਉਣਾ, ਕਿਉਂਕਿ ਪਹਿਲਾਂ ਵੀ ਕਿਸਾਨ Delhi ਕੂਚ ਕਰ ਚੁੱਕੇ ਸਨ, ਉਹਦੇ ਵਿੱਚ ਮੰਗਾਂ ਮੰਨ ਲਈਆਂ ਸੀ ਕੇਂਦਰ ਸਰਕਾਰ ਨੇ ਤੇ ਕਿਸਾਨਾਂ ਦੇ ਵੱਲੋਂ ਟਰੈਕਟਰ ਟਰਾਲੀਆਂ Punjab ਦੇ ਵਿੱਚ ਮੁੜ ਵਾਪਸ ਮੰਗਾ ਲਈਆਂ ਸੀ। ਪਰ ਉਸ ਤੋਂ ਬਾਅਦ ਕੇਂਦਰ ਸਰਕਾਰ ਭੱਜਦੀ ਨਜ਼ਰ ਆਈ, ਆਪਣੇ ਵਾਅਦਿਆਂ ਤੋਂ ਮੁੱਕਰ ਗਈ, ਆਪਣੇ ਜੋ ਰਿਟਨ ਦੇ ਵਿੱਚ ਇਹਨਾਂ ਦੇ ਵੱਲੋਂ ਦਿੱਤਾ ਗਿਆ ਸੀ ਕਿਸਾਨਾਂ ਨੂੰ, ਉਹਨਾਂ ਤੋਂ ਭੱਜਦੀ ਨਜ਼ਰ ਆ ਰਹੀ ਆ। ਤੇ ਹੁਣ ਕਿਸਾਨਾਂ ਦੀ ਇੱਕੋ ਸੋਚ ਆ ਕਿ ਜੋ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਅਸੀਂ ਮਨਾ ਕੇ ਫੇਰ ਹੀ Delhi ਤੋਂ Punjab ਵੱਲ ਕੂਚ ਕਰਾਂਗੇ। ਤੇ ਅਸੀਂ ਵੀ ਪਲ ਪਲ ਦੀ ਅਪਡੇਟ ਦੇ ਰਹੇ ਹਾਂ ਇਸ ਕਰਕੇ ਕਿ ਕਿਸਾਨਾਂ ਦੀ ਜਿਹੜੀ ਗਰਾਊਂਡ ਜ਼ੀਰੋ ਦੀ ਤਸਵੀਰ ਆ ਉਹ ਦਿਖਾ ਸਕੀਏ। ਆ ਦੇਖ ਸਕਦੇ ਹੋ ਕਿ ਲੰਬੀ ਕਤਾਰ ਦੇ ਵਿੱਚ ਟਰੈਕਟਰ ਟਰਾਲੀਆਂ, ਇੱਕ ਟਰੈਕਟਰ ਦੇ ਉੱਪਰ 5-5 6-6 ਝੰਡੇ ਲੱਗੇ ਹੋਏ ਨੇ, ਇੱਕ ਟਰੈਕਟਰ ਦੇ ਨਾਲ 3-3 2-2 ਟਰਾਲੀਆਂ ਬੰਨੀਆਂ ਹੋਈਆਂ, ਜਿਨ੍ਹਾਂ ਦੇ ਵਿੱਚ 6-6 ਮਹੀਨਿਆਂ ਦਾ ਰਾਸ਼ਨ ਹੈਗਾ, ਬਿਸਤਰੇ ਨੇ, ਬਾਲਣ ਹੈਗਾ ਕਿ ਜਿਹਦੇ ਨਾਲ ਉੱਥੇ ਇਹਨਾਂ ਨੂੰ ਕਿਸੇ ਚੀਜ਼ ਦੀ ਮੁਸ਼ਕਲ ਨਾ ਆਵੇ। ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਕਈ ਜਗ੍ਹਾ ਦੇ ਉੱਪਰ ਉਹਨਾਂ ਦੇ ਵੱਲੋਂ ਅਲਰਟ ਕਰ ਦਿੱਤਾ ਗਿਆ ਕਿ ਦੁਕਾਨਾਂ ਤੇ ਕਿਸਾਨਾਂ ਨੂੰ ਕੋਈ ਰਾਸ਼ਨ ਨਾ ਦਿੱਤਾ ਜਾਵੇ, ਕੋਈ ਚੀਜ਼ ਨਾ ਦਿੱਤੀ ਜਾਵੇ। ਪਰ ਕਿਸਾਨ ਕਹਿ ਰਹੇ ਨੇ ਕਿ ਜੇ ਕਿਸਾਨ ਬੰਜਰ ਧਰਤੀ ਨੂੰ ਗੋਡ ਕੇ ਆਪਣੀ ਫਸਲ ਬੀਜ ਸਕਦਾ ਤੇ Delhi ਉਹਦੇ ਅੱਗੇ ਕੀ ਆ? ਤੇ ਇਸ ਕਰਕੇ ਹੁਣ ਵੇਖ ਸਕਦੇ ਹੋ ਕਿ ਜਿੱਥੇ ਤੱਕ ਕੈਮਰੇ ਦੀ ਨਜ਼ਰ ਜਾ ਰਹੀ ਆ, ਸੜਕਾਂ ਦੇ ਉੱਪਰ ਇਹ ਟਰੈਕਟਰ ਟਰਾਲੀ ਕਿਸਾਨਾਂ ਦੇ ਘੁੰਮਦੇ ਨਜ਼ਰ ਆਉਣਗੇ Delhi ਦੇ ਵਿੱਚ। ਤੇ ਪਰ ਉੱਥੇ ਕੇਂਦਰ ਸਰਕਾਰ ਦੇ ਵੱਲੋਂ ਵੀ ਸਕੰਜਾ ਕੱਸ ਦਿੱਤਾ ਗਿਆ ਕਿਸਾਨਾਂ ਦੇ ਉੱਪਰ। ਜਗ੍ਹਾ ਜਗ੍ਹਾ ਦੇ ਉੱਪਰ ਜਿੱਥੇ ਉਹਨਾਂ ਦੇ ਵੱਲੋਂ ਬੈਰੀਕੇਡ ਲਗਾ ਦਿੱਤੀ ਗਈ ਆ, ਤੇ ਉੱਥੇ ਹੀ ਉਹਨਾਂ ਦੇ ਵੱਲੋਂ ਸੀਸੀਟੀਵੀ ਕੈਮਰੇ, ਡਰੋਨਾਂ ਥਰੂ ਕਿਸਾਨਾਂ ਦੇ ਉੱਪਰ ਨਜ਼ਰ ਰੱਖੀ ਜਾਵੇਗੀ। ਤੇ ਕਈ ਜਗ੍ਹਾ ਦੇ ਉੱਪਰ ਸਰਕਾਰ ਦੇ ਵੱਲੋਂ ਨੈੱਟ ਵੀ ਬੰਦ ਕਰ ਦਿੱਤਾ ਗਿਆ ਵਾ। ਪਰ ਕਿਸਾਨ ਵੀ ਐਡਵਾਂਸ ਚੱਲ ਰਹੇ ਨੇ। ਐਡਵਾਂਸ ਇਸ ਕਰਕੇ ਕਹਿ ਰਿਹਾ ਕਿ ਕਿਸਾਨਾਂ ਦੇ ਵੱਲੋਂ ਵੀ ਵਾਕੀ ਟੋਕੀ ਰੱਖ ਲਈ ਆ ਕਿ ਜੇ ਵੀ ਸਾਨੂੰ ਕੋਈ ਮੁਸ਼ਕਲ ਆਉਂਦੀ ਆ ਤਾਂ ਅਸੀਂ ਵਾਕੀ ਟੋਕੀ ਦੇ ਉੱਪਰ ਗੱਲ ਕਰਾਂਗੇ। ਗੱਲ ਇਹ ਆ ਕਿ Punjab ਨੂੰ ਕੇਂਦਰ ਸਰਕਾਰ ਸਮਝਦੀ ਕੀ ਆ। ਕੱਲ੍ਹ ਵੀ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਉਹਦੇ ਵਿੱਚ ਇੱਕ ਚੀਜ਼ ਕੀਤੀ ਸੀ ਕਿ ਜੇ ਕਿਸਾਨਾਂ ਨਾਲ ਵਾਅਦੇ ਕੀਤੇ ਸੀ ਕੇਂਦਰ ਸਰਕਾਰ ਨੇ, ਤਾਂ ਸਰਕਾਰ ਕਿਉਂ ਭੱਜਦੀ ਨਜ਼ਰ ਆ ਰਹੀ ਆ? ਤੇ ਜੇ ਸਾਡੇ ਫੰਡ ਹੈਗੇ ਨੇ Punjab ਦੇ, ਉਹ ਕਿਉਂ ਭੱਜਦੀ ਨਜ਼ਰ ਆ ਰਹੀ ਆ? ਕਿਉਂ ਨਹੀਂ ਕੇਂਦਰ ਸਰਕਾਰ ਸਾਡੇ ਫੰਡ ਦੇ ਰਹੀ ਆ? ਤੇ ਕਿਉਂਕਿ ਉਹਨਾਂ ਦੇ ਵੱਲੋਂ ਇਹ ਕਿਹਾ ਕਿ Punjab ਨੂੰ ਹਮੇਸ਼ਾ ਹੀ ਕੇਂਦਰ ਸਰਕਾਰ ਦੇ ਨੂੰ ਪਿੱਛੇ ਰੱਖਿਆ ਗਿਆ ਕਿ Punjab ਵੱਧ ਨਾ ਸਕੇ, ਪਰ Punjab ਝੁਕਣ ਵਾਲਾ ਨਹੀਂ। Punjab ਆਪਣੇ ਹੱਕ ਲੈਣਾ ਜਾਣਦਾ। ਹੱਕ ਦੇਖ ਹੀ ਰਹੇ ਹੋ ਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ Delhi ਕੂਚ ਕਰ ਰਹੇ ਨੇ। ਲਿਵਿੰਗ ਇੰਡੀਆ ਹੁਣ ਗਰਾਊਂਡ ਜ਼ੀਰੋ ਤੋਂ ਉੱਪਰ ਆ ਚੁੱਕੀ ਆ। ਅਸੀਂ ਕਿਸਾਨ ਆ, ਆਤੰਕਵਾਦੀ ਨਹੀਂ। ਇਹ ਟਰੈਕਟਰ ਦੇ ਉੱਪਰ ਇੱਕ ਤਸਵੀਰ ਲਿਖੀ ਆ। ਹੁਣ ਇੱਕ ਤਸਵੀਰ ਮੈਂ ਹੋਰ ਦਿਖਾਊਂਗਾ। ਜਦੋਂ ਤੁਸੀਂ ਕਿਸੇ ਦੇ ਫਲੈਟ ਦੇ ਵਿੱਚ ਜਾਂਦੇ ਹੋ, ਘਰ ਦੇ ਵਿੱਚ ਜਾਂਦੇ ਹੋ, ਇੱਕ ਵੱਖਰੀ ਤਸਵੀਰ ਆਉਂਦੀ ਆ ਐਂਟਰ ਹੋਣ ਤੋਂ ਪਹਿਲਾਂ, ਕਿਉਂਕਿ ਸੀੜੀਆਂ ਉੱਥੇ ਵੀ ਹੁੰਦੀਆਂ, ਸੀੜੀਆਂ ਲਗਾ ਲਈਆਂ, ਮੈਟਿੰਗ ਹੁੰਦੀ ਆ ਤੇ ਵਾਟਰ ਕੂਲਰ ਲਾ ਦਿੱਤਾ ਗਿਆ। ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਭਾਵੇਂ ਜਿੰਨੇ ਮਰਜ਼ੀ ਤਰੀਕੇ ਕਹਿਤੇ ਆ, ਹਰ ਇੱਕ ਪੰਪ ਦੇ ਉੱਪਰ ਕਹਿਤਾ ਤੇਲ ਨਹੀਂ ਇਹਨਾਂ ਨੂੰ ਪਾਇਆ ਜਾਵੇਗਾ, ਪਾਣੀ ਨਹੀਂ ਦਿੱਤਾ ਜਾਵੇਗਾ, ਰਾਸ਼ਨ ਨਹੀਂ ਦਿੱਤਾ ਜਾਵੇਗਾ, ਤਾਂ ਕਿਚਨ ਬਣਾ ਦਿੱਤਾ ਗਿਆ। ਇਹਨੂੰ ਕਹਿੰਦੇ ਆ ਪੰਜਾਬੀਆਂ ਦਾ ਤਰੀਕਾ, ਕਿਉਂਕਿ ਇਹਨਾਂ ਨੂੰ ਤਰੀਕਾ ਆ ਗਿਆ, ਇਹਨਾਂ ਦਾ ਇੱਥੇ ਅਮਰੀਕਾ ਵਾ। ਤੇ Delhi ਨੂੰ ਝੁਕਾਉਣ ਵਾਸਤੇ ਬਿਸਤਰੇ ਰੱਖ ਲਏ ਨੇ, 6-6 ਮਹੀਨਿਆਂ ਦਾ ਰਾਸ਼ਨ ਰੱਖ ਲਿਆ, ਉੱਤੋਂ ਚਾਰਜਰ ਵਾਸਤੇ ਬੋਰਡ ਲਗਾ ਦਿੱਤੇ ਗਏ ਨੇ, ਨੈੱਟ ਵੀ ਭਾਵੇਂ ਬੰਦ ਕਰ ਦਿੱਤਾ ਗਿਆ, ਪੱਗ ਬੰਨਣ ਨੂੰ ਸ਼ੀਸ਼ਾ ਲਗਾ ਦਿੱਤਾ ਗਿਆ ਕਿ ਹਰ ਇੱਕ ਤਸਵੀਰ ਜਿਹੜੀ ਆ ਉਹ ਸਾਫ਼ ਕਰ ਦਿੱਤੀ ਗਈ ਆ। ਤੇ ਆਹ ਵੇਖੋ, ਆਹ ਬਿਸਤਰਾ, ਪੋਲਾ ਬਿਸਤਰਾ, ਜਿੱਥੇ ਮੋਦੀ ਸਾਹਿਬ ਸੌਂਦੇ ਨੇ ਉੱਥੇ ਹੁਣ ਕਿਸਾਨ ਵੀ ਸੌਣਗੇ। ਉਹਨਾਂ ਨੇ ਵੀ ਆਪਣੇ ਪੋਲੇ ਬਿਸਤਰੇ ਕਰ ਲਏ ਆ, ਰਜਾਈਆਂ ਰੱਖ ਲਈਆਂ ਨੇ, ਤਲਾਈਆਂ ਰੱਖ ਲਈਆਂ ਨੇ, ਚਾਰਜਰ ਰੱਖ ਲਏ ਨੇ ਕਿ ਬੱਦਲ ਤੋਂ ਬਰਸਾਤੀ ਮੌਸਮ ਹੋ ਸਕਦਾ, ਜਿੱਥੇ ਧੁੰਦ ਪੈ ਰਹੀ ਆ, ਉਸ ਚੀਜ਼ ਵਾਸਤੇ ਵੀ ਉੱਪਰ ਤਰਪਾਲ ਪਾ ਲਈ ਆ, ਡਬਲ ਡਬਲ ਤਰਪਾਲਾਂ ਕਰਤੇ ਕਿ ਠੰਡ ਤੋਂ ਬਚਿਆ ਜਾਵੇ। ਪਰ ਕਿਸਾਨ ਹਮੇਸ਼ਾ ਹੀ ਠੰਡ ਦੇ ਵਿੱਚ ਰਹਿੰਦੇ ਨੇ, ਆਪਣੀਆਂ ਫਸਲਾਂ ਪਾਣੀ ਲਾਉਂਦੇ ਨੇ ਉਹ ਕੜਾਕੇ ਦੀ ਠੰਡ ਦੇ ਵਿੱਚ। ਪਰ ਹੁਣ ਇਹ ਤਸਵੀਰ ਬੜਾ ਕੁਝ ਬਿਆਨ ਕਰ ਰਹੀ ਆ। ਕੇਂਦਰ ਸਰਕਾਰ ਡਰਦੀ ਵੀ ਨਜ਼ਰ ਆ ਰਹੀ ਆ ਕਿ ਕਿਤੇ ਜੇ ਕਿਸਾਨ ਇਹ Delhi ਆ ਗਏ ਤੇ ਕਿਤੇ ਕੋਈ ਰੱਟਾ ਨਾ ਪੈ ਜੇ। ਇਹ ਗੱਲਬਾਤ ਕਰੀ ਆ ਲਓ ਆ ਦੇ।
ਸਾਰਾ ਕਿਚਨ ਤਿਆਰ ਕੀਤਾ ਆਪਾਂ।
ਇਹ ਭਾਈ ਸਾਹਿਬ, ਕੀ ਨਾਮ ਹੈ ਜੀ?
ਵਰਿੰਦਰ ਸਿੰਘ ਜੀ ਮੇਰਾ ਨਾਮ, ਪਰ ਨੰਗਲ ਗੁਰੂ।
ਇਹ ਕਿਹੜਾ ਪਿੰਡ ਆ?
ਫਿਰ ਕਿਚਨ ਦਾ ਕਿੱਦਾਂ ਮਨ ਚ ਹੈ?
ਇਹ ਕਿਚਨ ਸਾਰਾ ਹੀ ਤਿਆਰ, ਆਪਣੀ ਪੂਰਾ ਨਕਸ਼ਾ ਬਣਾ ਕੇ ਤਿਆਰ ਕਰਕੇ ਵੀ ਟਰਾਲੀ 'ਚ ਬੰਦੇ ਵੀ ਫਿੱਟ ਰਹਿਣ, ਕਿਚਨ ਵੀ ਫਿੱਟ ਰਹੇ, ਰਾਸ਼ਨ ਪਾਣੀ ਸਾਰਾ ਤਿਆਰ ਕਰਕੇ ਤੇ ਜਿਹੜਾ ਜਿੰਨਾ ਟਾਈਮ ਲੱਗੂ ਲਾ ਕੇ ਆਵਾਂਗੇ।
ਅੱਛਾ
2 ਮਹੀਨੇ ਲੱਗਣ, 4 ਲੱਗਣ, 6 ਲੱਗਣ, ਲਾ ਕੇ ਆਵਾਂਗੇ ਜੀ।
ਅੱਛਾ, ਇਹ ਕਿੰਨੇ ਦਿਨਾਂ ਦਾ ਰਾਸ਼ਨ ਆ?
ਇਹ 6 ਮਹੀਨੇ ਦਾ।
ਅੱਛਾ, 6 ਮਹੀਨੇ ਦਾ ਰਾਸ਼ਨ ਆ।
ਹਾਂਜੀ, ਥੋੜੇ ਚਿਰ ਮਗਰੋਂ ਹੋਰ ਆ ਜਾਊਗਾ, ਕੋਈ ਗੱਲ ਨਹੀਂ।
ਓਹੋ, ਕੀ ਬਾਤ ਹੈ ਜੀ, 6-6 ਮਹੀਨਿਆਂ ਦਾ ਰਾਸ਼ਨ ਹੈਗਾ। ਤੇ ਟਰੈਕਟਰ ਵੇਖੋ, ਉਹ ਧੁੰਦ ਬੜੀ ਪੈ ਰਹੀ ਹੈ, ਕੋਈ ਗੱਲਬਾਤ?
ਪਰਵਾਹ ਨਹੀਂ ਕਰਦਾ ਜੱਟ, ਪਰਵਾਹ ਨਹੀਂ ਕਰਦਾ। Delhi ਦਾ ਕੜਾਕੇ ਕੱਢ ਕੇ ਆਵਾਂਗੇ।
ਅੱਛਾ,
ਐਨ ਕਿ ਨਹੀਂ ਦੱਬਦੇ ਅੱਗੇ, ਜੋ ਹੋ ਗਿਆ ਹੋ ਗਿਆ, ਗਲਤੀ ਹੋਈ ਗਲਤੀ ਕੱਢ ਦਾਂਗੇ। ਹੁਣ ਪੈਰਾਂ ਝੁਕਾ ਗਿਆ ਵਾਂਗੇ, ਹੁਣ ਛੇਤੇ ਪਿੱਛੇ ਰਹਿਣਾ।
ਮੋਦੀ ਝੁਕੂਗਾ? ਉਹ ਬਿਲਕੁਲ ਜੀ, ਆ ਮੋਦੀ ਨੂੰ ਝੁਕਾਉਣ ਵਾਸਤੇ ਤਿਆਰੀ ਆ। ਆ ਟਰੈਕਟਰਾਂ ਦੀ ਕੂਚ ਆ ਕਿ ਲੰਬੀ ਕਤਾਰ ਦੇ ਵਿੱਚ ਧੁੰਦ ਜਿੰਨੀ ਮਰਜ਼ੀ ਆ, ਠੰਡ ਜਿੰਨੀ ਮਰਜ਼ੀ ਆ, ਪਰ ਦੱਬ ਦਿੱਤੀ ਕਿੱਲੀ ਕਿਸਾਨਾਂ ਦੇ ਵੱਲੋਂ।